ਮਹਾਰਾਣੀ ਜਿੰਦਾ ਦਾ ਪੇਕਾ ਪਿੰਡ ਚਾਚੜਾਂ ਸੀ, ਜੋ ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਗੁਜਰਾਂਵਾਲਾ ਵਿੱਚ ਸੀ। ਗੁਜਰਾਂਵਾਲਾ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਥਾਨ ਸੀ। ਇੱਥੇ ਹੀ ਮਹਾਰਾਜੇ ਦਾ ਬਾਲਪਨ ਬੀਤਿਆ ਅਤੇ ਉਹ ਸਤਾਰਾਂ ਸਾਲ ਦੀ ਉਮਰ ਤੱਕ ਰਿਹਾ ਸੀ। ਗੁਜਰਾਂਵਾਲਾ ਤੋਂ ਥੋੜ੍ਹੀ ਦੂਰ ਹੀ ਮਹਾਰਾਣੀ ਜਿੰਦਾ ਦਾ ਪਿੰਡ ਚਾਚੜਾਂ ਸੀ। ਅੱਜ-ਕੱਲ੍ਹ ਇਹ ਪਿੰਡ ਪਾਕਿਸਤਾਨ ਦੇ ਨਾਰੋਵਾਲ ਜ਼ਿਲ੍ਹੇ ਵਿੱਚ ਹੈ। ਅਸਲ ਵਿੱਚ ਪਾਕਿਸਤਾਨ ਅੰਦਰ ਕੋਈ ਇੱਕੋ ਇਹੋ ਜਿਹੇ ਪਿੰਡ ਹੀ ਚਾਚੜ ਸ਼ਬਦ 'ਤੇ ਨਹੀਂ ਜਾਣਿਆ ਜਾਂਦਾ, ਸਗੋਂ ਪਾਕਿਸਤਾਨ ਵਿੱਚ ਚਾਚੜ ਸ਼ਬਦ ਤੋਂ ਬੋਲੇ ਜਾਣ ਵਾਲੇ ਕਦੀ ਕਈ ਪਿੰਡ ਹਨ, ਅਰਥਾਤ ਇੱਕੋ ਜਿਹੇ ਨਾਂ ਵਾਲੇ ਕਈ ਪਿੰਡ। ਸਿੰਧ ਵਿੱਚ ਵੱਡਾ ਚਾਚੜ ਨਾਂ ਦਾ ਪਿੰਡ ਹੈ। ਰਹੀਮ ਯਾਰ ਖਾਨ ਜ਼ਿਲ੍ਹੇ ਦੀ ਖਾਨਪੁਰ ਤਹਿਸੀਲ ਵਿੱਚ ਚਾਚੜਾਂ ਸ਼ਰੀਫ ਨਾਂ ਦਾ ਬੜਾ ਪ੍ਰਸਿੱਧ ਪਿੰਡ ਹੈ, ਜਿੱਥੇ ਪੰਜਾਬੀ ਦੇ ਪ੍ਰਸਿੱਧ ਸੂਫੀ ਸ਼ਾਇਰ ਖਵਾਜਾ ਗੁਲਾਮ ਫਰੀਦ ਨੇ ਜਨਮ ਲਿਆ ਅਤੇ ਉਹ ਮਹਿਜ਼ ਚਾਚੜਾਂ ਕਰਕੇ ਜਾਣਿਆ ਜਾਣ ਵਾਲਾ ਪਿੰਡ ਇਸ ਸੂਫੀ ਦਰਵੇਸ਼ ਤੇ ਸ਼ਾਇਰ ਦਾ ਨਾਂ ਜੁੜਨ ਕਾਰਨ ਚਾਚੜਾਂ ਸ਼ਰੀਫ ਹੋ ਗਿਆ। ਚਾਚੜ ਅਸਲ ਵਿੱਚ ਇੱਕ ਪੁਰਾਤਨ ਕਬੀਲੇ ਦਾ ਨਾਂ ਹੈ, ਜੋ ਅੱਜ-ਕੱਲ੍ਹ ਦੇ ਪਾਕਿਸਤਾਨੀ ਪੰਜਾਬ ਦੇ ਸਰਗੋਧਾ, ਮੁਲਤਾਨ, ਬਹਾਵਲਪੁਰ, ਰਹੀਮ ਯਾਰ ਖਾਨ, ਓਕਾੜਾ ਅਤੇ ਲੋਧਰਾਂ ਜ਼ਿਲ੍ਹਿਆਂ ਵਿੱਚ ਫੈਲਿਆ ਹੋਇਆ ਹੈ। ਇਹ ਕਬੀਲਾ ਪਾਕਿਸਤਾਨੀ ਪੰਜਾਬ ਤੋਂ ਇਲਾਵਾ ਸਿੰਧ ਅਤੇ ਬਲੋਚਿਸਤਾਨ ਵਿੱਚ ਵੀ ਮੌਜੂਦ ਹੈ। ਸਿੰਧ ਦੇ ਘੋਟਕੀ, ਸੁੱਕਰ, ਕੰਧਕੋਟ, ਜਮਸ਼ੋਰੋ, ਟਾਂਡੋ ਅੱਲਾ ਯਾਰ, ਹੈਦਰਾਬਾਦ ਥਾਰ, ਸਈਦਾਬਾਦ, ਮੀਰਪੁਰ ਖਾਸ ਇਲਾਕਿਆਂ ਵਿੱਚ ਇਸ ਕਬੀਲੇ ਦੇ ਲੋਕ ਹਨ। ਸਿੰਧ ਵਿੱਚ ਵੱਡਾ ਚਾਚੜ ਤੋਂ ਇਲਾਵਾ ਯੂਸਫ ਚਾਚੜ ਨਾਂ ਦਾ ਪਿੰਡ ਵੀ ਹੈ। ਬਲੋਚਿਸਤਾਨ ਦੇ ਕੁਝ ਇਲਾਕਿਆਂ ਵਿੱਚ ਵੀ ਇਸ ਕਬੀਲੇ ਦੇ ਲੋਕ ਰਹਿੰਦੇ ਹਨ। ਪਾਕਿਸਤਾਨੀ ਪੰਜਾਬ, ਸਿੰਧ ਅਤੇ ਬਲੋਚਿਸਤਾਨ ਦੇ ਚਾਚੜ ਲੋਕ ਮੁਸਲਮਾਨ ਹਨ। ਚਾਚੜ ਕਬੀਲੇ ਅਧੀਨ ਹਿੰਦੂ ਲੋਕ ਵੀ ਆਉਂਦੇ ਹਨ, ਜੋ ਭਾਰਤ ਦੇ ਰਾਜਸਥਾਨ ਸੂਬੇ ਵਿੱਚ ਰਹਿੰਦੇ ਹਨ। ਚਾਚੜ ਇੱਕ ਪੁਰਾਣਾ ਕਬੀਲਾ ਹੈ। ਇਸ ਕਬੀਲੇ ਦੇ ਲੋਕ ਆਪਣਾ ਵਿਰਸਾ ਮੁਗਲਾਂ ਨਾਲ ਜੋੜਦੇ ਹਨ ਅਤੇ ਆਪਣੇ ਆਪ ਨੂੰ ਤੈਮੂਰ ਖਾਨ ਦੇ ਵੰਸ਼ਜ ਦੱਸਦੇ ਹਨ। ਵੱਡਾ ਚਾਚੜ ਪਿੰਡ ਇਹਨਾਂ ਦਾ ਕੇਂਦਰੀ ਪਿੰਡ ਹੈ ਅਤੇ ਚਾਚੜਾਂ ਸ਼ਰੀਫ ਪਿੰਡ ਧਾਰਮਿਕ ਮਹੱਤਤਾ ਵਾਲਾ ਪਿੰਡ ਹੈ। ਮਹਾਰਾਣੀ ਜਿੰਦਾ ਦੇ ਪੇਕੇ ਪਿੰਡ ਚਾਚੜ ਦਾ ਨਾਂ ਵੀ ਇਸ ਕਬੀਲੇ ਦੇ ਨਾਂ 'ਤੇ ਹੀ ਪਿਆ ਹੈ। ਜਦੋਂ ਇਸ ਪਿੰਡ ਵਿੱਚ ਵਧੇਰੇ ਆਬਾਦੀ ਚਾਚੜ ਲੋਕਾਂ ਦੀ ਅਤੇ ਔਲਖ ਜੱਟਾਂ ਦੀ ਸੀ। ਮਹਾਰਾਣੀ ਜਿੰਦਾ ਦਾ ਪਿਤਾ ਸਰਦਾਰ ਮੰਨਾ ਸਿੰਘ ਵੀ ਔਲਖ ਜਾਤੀ ਨਾਲ ਸੰਬੰਧਿਤ ਸੀ। ਮਹਾਰਾਣੀ ਜਿੰਦਾ ਦਾ ਜਨਮ ਸਰਦਾਰ ਮੰਨਾ ਸਿੰਘ ਔਲਖ ਦੇ ਘਰ ਪਿੰਡ ਚਾਚੜਾਂ ਵਿੱਚ ਸਾਲ ਅਠਾਰਾਂ ਸੌ ਸੋਲਾਂ ਈਸਵੀ ਨੂੰ ਹੋਇਆ। ਮਿਤੀ ਦਾ ਕਿਧਰੇ ਉਲੇਖ ਨਹੀਂ ਮਿਲਦਾ। ਕਾਰਨ ਕੀ ਹੋ ਸਕਦਾ ਹੈ? ਪਹਿਲਾਂ ਤਾਂ ਇਹ ਕਿ ਜਨਮ ਸਮੇਂ ਕਿਸੇ ਨੂੰ ਕੀ ਪਤਾ ਸੀ ਕਿ ਚਾਚੜਾਂ ਨਾਂ ਦੇ ਪਿੰਡ ਵਿੱਚ ਜਨਮ ਲੈਣ ਵਾਲੀ ਇਹ ਬਾਲੜੀ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣੇਗੀ ਅਤੇ ਇਤਿਹਾਸ ਦੇ ਨਵੇਂ ਪੰਨੇ ਸਿਰਜੇਗੀ। ਦੂਜਾ ਇਹ ਕਿ ਪੁਰਾਣੇ ਵੇਲਿਆਂ ਵਿੱਚ ਮੁੰਡੇ ਨੂੰ ਕੁੜੀ ਨਾਲੋਂ ਵਧੇਰੇ ਮਹੱਤਵ ਦਿੱਤਾ ਜਾਂਦਾ ਸੀ। ਵੰਸ਼ ਵਧਾਉਣ ਵਾਲਾ ਤੇ ਜਾਇਦਾਦ ਦਾ ਵਾਰਿਸ ਹੋਣ ਕਰਕੇ ਮਰਦ ਪ੍ਰਧਾਨ ਸਮਾਜ ਦੀ ਪਹਿਲੀ ਲੋੜ ਪੁੱਤਰ ਹੁੰਦੀ ਸੀ, ਧੀ ਨਹੀਂ। ਧੀ ਜੰਮਣ 'ਤੇ ਤਾਂ ਸੋਗ ਵਰਤ ਜਾਂਦਾ ਸੀ, ਜੰਮਦਿਆਂ ਹੀ ਵਿਚਾਰੀਆਂ ਨੂੰ ਮਾਰ ਦਿੱਤਾ ਜਾਂਦਾ ਸੀ। ਅਜਿਹੇ ਸਮਿਆਂ ਵਿੱਚ ਧੀ ਜੰਮਣ 'ਤੇ ਉਸ ਦੀ ਪੱਤਰੀ ਬਣਾਉਣੀ ਜਾਂ ਜਨਮ ਮਿਤੀ ਦਾ ਰਿਕਾਰਡ ਰੱਖਣਾ ਪ੍ਰਚਲਿਤ ਹੀ ਨਹੀਂ ਸੀ। ਸ਼ਾਇਦ ਇਸੇ ਕਰਕੇ ਮਹਾਰਾਣੀ ਜਿੰਦਾ ਦਾ ਸਿਰਫ ਜਨਮ ਵਾਰਾ ਅਠਾਰਾਂ ਸੌ ਸੋਲਾਂ ਹੀ ਇਤਿਹਾਸ ਵਿੱਚ ਆਉਂਦਾ ਹੈ, ਮਿਤੀ ਨਹੀਂ ਆਉਂਦੀ। ਮਹਾਰਾਣੀ ਜਿੰਦਾ ਦੇ ਇੱਕ ਭੈਣ ਅਤੇ ਦੋ ਭਰਾ ਸਨ। ਉਸ ਦੀ ਵੱਡੀ ਭੈਣ ਸਰਦਾਰ ਮਿੱਤ ਸਿੰਘ ਪੜਾਣੀਏ ਸਰਦਾਰ ਦੇ ਪੁੱਤਰ ਸਰਦਾਰ ਜਵਾਲਾ ਸਿੰਘ ਪੜਾਣੀਆ ਨਾਲ ਵਿਆਹੀ ਹੋਈ ਸੀ। ਜਿੰਦਾ ਦੇ ਦੋ ਭਰਾ ਜਵਾਹਰ ਸਿੰਘ ਅਤੇ ਹੀਰਾ ਸਿੰਘ ਸਨ। ਜਵਾਹਰ ਸਿੰਘ ਦਾ ਨਾਮ ਤਾਂ ਸਿੱਖ ਸਿਆਸਤ ਵਿੱਚ ਪ੍ਰਸਿੱਧ ਹੈ। ਉਹ ਖਾਲਸਾ ਰਾਜ ਦਾ ਵਜ਼ੀਰ ਬਣਿਆ ਅਤੇ ਉਸ ਨੂੰ ਕਤਲ ਕਰ ਦਿੱਤਾ ਗਿਆ ਸੀ। ਇਸ ਘਟਨਾ ਦਾ ਜ਼ਿਕਰ ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮੇ ਵਿੱਚ ਵੀ ਕੀਤਾ ਹੈ। ਸਰਦਾਰ ਮੰਨਾ ਸਿੰਘ ਔਲਖ ਦੀ ਇੱਕ ਭੈਣ ਸੀ, ਜੋ ਪਿੰਡ ਐਮਾ, ਜ਼ਿਲ੍ਹਾ ਅੰਮ੍ਰਿਤਸਰ ਦੇ ਸਰਦਾਰ ਨੰਗ ਨਰ ਸਿੰਘ ਉੱਪਲ ਨਾਲ ਵਿਆਹੀ ਹੋਈ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਇਤਿਹਾਸ ਵਿੱਚ ਸਿਰਫ ਜਿੰਦਾ ਦੇ ਪਿਤਾ ਦਾ ਨਾਂ ਹੀ ਬੋਲਦਾ ਹੈ, ਮਾਂ ਦਾ ਕੋਈ ਜ਼ਿਕਰ ਨਹੀਂ। ਸ਼ਾਇਦ ਇਹ ਵੀ ਮਰਦ ਪ੍ਰਧਾਨ ਸਮਾਜ ਦੀ ਹੀ ਸੋਚ ਦਰਸਾਉਂਦਾ ਹੈ। ਇੰਜ ਮਹਾਰਾਣੀ ਜਿੰਦਾ ਦਾ ਸਜਰਾ ਆਰ ਪਰਿਵਾਰ ਇਸ ਤਰ੍ਹਾਂ ਦਰਸਾਇਆ ਜਾ ਸਕਦਾ ਹੈ। ਸਰਦਾਰ ਮੰਨਾ ਸਿੰਘ ਔਲਖ, ਪਤਨੀ ਦਾ ਨਾਮ ਕਿਸੇ ਨੂੰ ਵੀ ਪਤਾ ਨਹੀਂ। ਲੜਕੀ ਜਿੰਦਾ ਦੀ ਵੱਡੀ ਭੈਣ ਜਵਾਲਾ ਸਿੰਘ ਭਾਣੀਆ, ਜੀਜਾ, ਨਾਮ ਦਾ ਪਤਾ ਨਹੀਂ। ਜਵਾਹਰ ਸਿੰਘ ਭਰਾ, ਫਿਰ ਜਿੰਦਾ, ਫਿਰ ਹੀਰਾ ਸਿੰਘ ਭਰਾ। ਸਰਦਾਰ ਮੰਨਾ ਸਿੰਘ ਔਲਖ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਕੁਮੇਦਾਨ ਦੇ ਅਹੁਦੇ 'ਤੇ ਤੈਨਾਤ ਸੀ। ਕੁਮੇਦਾਨ ਦੇ ਅਹੁਦੇ ਨੂੰ ਅੰਗਰੇਜ਼ੀ ਵਿੱਚ ਕੈਨਲ ਆਫੀਸਰ ਕਿਹਾ ਜਾਂਦਾ ਸੀ। ਇਹ ਰੈਂਕ ਅੱਜ ਕੱਲ੍ਹ ਦੇ ਕਰਨਲ ਦੇ ਅਹੁਦੇ ਦੇ ਬਰਾਬਰ ਹੁੰਦਾ ਸੀ। ਕੁਮੇਦਾਨ ਘੋੜਸਵਾਰ ਸੈਨਾ ਦੀ ਟੁਕੜੀ ਦਾ ਸਰਦਾਰ ਹੁੰਦਾ ਸੀ। ਘੋੜਸਵਾਰਾਂ, ਘੋੜਿਆਂ ਤੇ ਅਸਤਬਲਾਂ ਦਾ ਪ੍ਰਧਾਨ ਵੇਖਣਾ ਉਹਦੀ ਜ਼ਿੰਮੇਵਾਰੀ ਹੁੰਦੀ ਸੀ। ਇੱਕ ਫੌਜੀ ਅਫ਼ਸਰ ਹੋਣ ਦੇ ਨਾਤੇ ਸਰਦਾਰ ਮੰਨਾ ਸਿੰਘ ਔਲਖ ਦਾ ਲਾਹੌਰ ਦਰਬਾਰ ਵਿੱਚ ਚੰਗਾ ਰਸੂਖ ਸੀ। ਮਹਾਰਾਜਾ ਉਸ ਨੂੰ ਨਿੱਜੀ ਤੌਰ 'ਤੇ ਚੰਗੀ ਤਰ੍ਹਾਂ ਜਾਣਦਾ ਪਹਿਚਾਣਦਾ ਸੀ। ਉਸ ਦਾ ਜਵਾਈ ਸਰਦਾਰ ਜਵਾਲਾ ਸਿੰਘ ਪੜਾਣੀਆ ਵੀ ਮਹਾਰਾਜੇ ਦੀ ਫੌਜ ਵਿੱਚ ਅਫ਼ਸਰ ਸੀ ਅਤੇ ਜਵਾਲਾ ਸਿੰਘ ਦਾ ਪਿਤਾ ਸਰਦਾਰ ਮਿੱਤ ਸਿੰਘ ਮਹਾਰਾਜੇ ਦਾ ਜਾਗੀਰਦਾਰ ਸੀ। ਸਰਦਾਰ ਮੰਨਾ ਸਿੰਘ ਜੱਟਾਂ ਦੀ ਔਲਖ ਜਾਤੀ ਨਾਲ ਸੰਬੰਧ ਰੱਖਦਾ ਸੀ। ਔਲਖ ਇੱਕ ਬਹੁਤ ਪ੍ਰਾਚੀਨ ਅਤੇ ਪ੍ਰਸਿੱਧ ਕਬੀਲਾ ਹੈ। ਇਸ ਗੋਤ ਦੇ ਲੋਕ ਭਾਰਤੀ ਪੰਜਾਬ ਦੇ ਮਾਝੇ ਵਿੱਚ ਅਤੇ ਪਾਕਿਸਤਾਨੀ ਪੰਜਾਬ ਦੇ ਮਿੰਟ ਗੁੰਮਰੀ, ਸਿਆਲਕੋਟ, ਗੁਜਰਾਂਵਾਲਾ ਦੇ ਇਲਾਕੇ ਵਿੱਚ ਵਧੇਰੇ ਵੱਸਦੇ ਹਨ।
ਇਸ ਤੋਂ ਇਲਾਵਾ ਹਰਿਆਣਾ ਅਤੇ ਉੱਤਰ ਪ੍ਰਦੇਸ਼ ਦੇ ਇਲਾਕਿਆਂ ਵਿੱਚ ਵੀ ਔਲਖ ਆਬਾਦ ਹਨ। ਔਰੇ, ਔਲਾ ਔਲਖਾਂ ਦੇ ਹੀ ਗੋਤ ਹਨ। ਔਲਖ ਇੱਕ ਕਦੀਮੀ ਕਬੀਲਾ ਹੈ, ਜਿਸ ਦਾ ਵਜੂਦ ਮਹਾਭਾਰਤ ਕਾਲ ਵਿੱਚ ਵੀ ਮੰਨਿਆ ਜਾਂਦਾ ਹੈ। ਇਹ ਸੂਰਿਆਵੰਸ਼ੀ ਕਬੀਲਾ ਸੀ, ਜਿਸ ਦੇ ਮੋਢੀ ਦਾ ਨਾਂ ਔਲਖ ਸੀ। ਕੁਝ ਲੋਕ ਇਸ ਦਾ ਸੰਬੰਧ ਜਗਦੇਓ ਪਰਿਵਾਰ ਨਾਲ ਜੋੜਦੇ ਹਨ ਅਤੇ ਇਹਨਾਂ ਨੂੰ ਰਾਜਪੂਤਾਂ ਦੀ ਪਰਮਾਰ ਜਾਤੀ ਨਾਲ ਵੀ ਸੰਬੰਧਿਤ ਕਰਦੇ ਸਨ। ਇੱਕ ਰਵਾਇਤ ਅਨੁਸਾਰ ਮੁਗਲ ਸਮਰਾਟ ਹੁਮਾਯੂੰ ਦੇ ਸਮੇਂ ਵਿੱਚ ਇੱਕ ਪੀਰ ਮੁਹੰਮਦ ਨਾਮ ਦਾ ਫ਼ਕੀਰ ਹੋਇਆ, ਜਿਸ ਦੇ ਪ੍ਰਭਾਵ ਅਧੀਨ ਵਧੇਰੇ ਔਲਖ ਲੋਕ ਮੁਸਲਮਾਨ ਹੋ ਗਏ। ਪਾਕਿਸਤਾਨੀ ਪੰਜਾਬ ਵਿੱਚ ਮੁਸਲਮਾਨ ਔਲਖਾਂ ਦੇ ਬਹੁਤ ਸਾਰੇ ਪਿੰਡ ਹਨ। ਇੱਕ ਹੋਰ ਰਵਾਇਤ ਅਨੁਸਾਰ ਔਲਖ ਰਾਜਾ ਲੋਇਲਾਕ ਦੀ ਵੰਸ਼ ਵਿੱਚੋਂ ਹਨ। ਉਜੈਨੀ ਦਾ ਰਾਜਾ ਯਸ਼ੋਧਰਮਾਨ ਵੀ ਔਲਖ ਵਿੱਚ ਵੰਸ਼ ਵਿੱਚੋਂ ਸੀ। ਹਰਿਆਣਾ ਵਿੱਚ ਵਸਣ ਵਾਲੇ ਹਿੰਦੂ ਜਾਟ ਵੀ ਔਲਖ ਔਲਾ ਜਾਤੀ ਨਾਲ ਸੰਬੰਧਿਤ ਹਨ। ਇੰਜ ਔਲਖ ਗੋਤ ਦੇ ਲੋਕ ਸਿੱਖ, ਮੁਸਲਮਾਨ ਅਤੇ ਹਿੰਦੂ ਤਿੰਨਾਂ ਧਰਮਾਂ ਵਿੱਚ ਮਿਲਦੇ ਹਨ। ਔਲਖ ਗੋਤ ਨਾਲ ਸੰਬੰਧਿਤ ਬੜੇ ਪ੍ਰਸਿੱਧ ਬੰਦੇ ਹੋਏ ਹਨ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ। ਪੰਜਾਬ ਵਿੱਚ ਔਲਖ ਨਾਂ ਦੇ ਕਈ ਪਿੰਡ ਵੀ ਹਨ। ਇੰਜ ਔਲਖ ਗੋਤ ਨਾਲ ਸੰਬੰਧਿਤ ਸਰਦਾਰ ਮੰਨਾ ਸਿੰਘ ਔਲਖ, ਜੋ ਮਹਾਰਾਣੀ ਜਿੰਦਾ ਦਾ ਪਿਤਾ ਸੀ, ਬੜਾ ਤੇਜਵੰਤ, ਪ੍ਰਤਾਪੀ, ਬਹਾਦਰ ਅਤੇ ਪ੍ਰਸਿੱਧ ਵਿਅਕਤੀ ਸੀ। ਮਹਾਰਾਣੀ ਜਿੰਦਾ ਦਾ ਜੀਜਾ ਸਰਦਾਰ ਜਵਾਲਾ ਸਿੰਘ ਪੜਾਣੀਆਂ ਵੀ ਇਤਿਹਾਸਕ ਮਹੱਤਵ ਵਾਲਾ ਵਿਅਕਤੀ ਹੋਇਆ ਹੈ, ਜੋ ਪੜਾਣਾ ਪਿੰਡ ਦਾ ਰਹਿਣ ਵਾਲਾ ਸੀ। ਉਸ ਦੇ ਵਡੇਰਿਆਂ ਨੇ ਹੀ ਇਹ ਪਿੰਡ ਵਸਾਇਆ ਸੀ। ਉਸ ਦਾ ਪਿਤਾ ਸਰਦਾਰ ਮਿੱਤ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਜਗੀਰਦਾਰ ਸੀ, ਜਿਸ ਨੇ ਲੜਾਈਆਂ ਵਿੱਚ ਮਹਾਰਾਜੇ ਦਾ ਸਾਥ ਦਿੱਤਾ। ਕਸ਼ਮੀਰ ਦੀ ਮੁਹਿੰਮ ਵਿੱਚ ਉਹ ਮਾਰਿਆ ਗਿਆ। ਮਹਾਰਾਜੇ ਨੇ ਉਸ ਦੀ ਜਗੀਰ 'ਚ ਹੋਰ ਵਾਧਾ ਕਰਕੇ ਇਸ ਜਗੀਰ ਦਾ ਜਗੀਰਦਾਰ ਉਸ ਦੇ ਪੁੱਤਰ ਸਰਦਾਰ ਜਵਾਲਾ ਸਿੰਘ ਨੂੰ ਬਣਾਇਆ। ਉਹ ਮੁਲਤਾਨ, ਕਸ਼ਮੀਰ ਆਦਿ ਕਈ ਲੜਾਈਆਂ ਵਿੱਚ ਮਹਾਰਾਜੇ ਦੀ ਤਰਫੋਂ ਲੜਿਆ। ਗਿਆਨੀ ਮੋ ਸੋਹਣ ਸਿੰਘ ਸੀਤਲ ਜਵਾਲਾ ਸਿੰਘ ਤੇ ਰਣਜੀਤ ਸਿੰਘ ਦੀ ਕਾਫੀ ਨੇੜਤਾ ਦੱਸਦਾ ਹੈ ਅਤੇ ਇੱਥੋਂ ਤੱਕ ਕਹਿੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਰਾਣੀ ਜਿੰਦਾ ਦਾ ਵਿਆਹ ਕਰਵਾਉਣ ਵਾਲਾ ਵੀ ਜਵਾਲਾ ਸਿੰਘ ਦਾ ਹੀ ਰੋਲ ਹੈ। ਮਹਾਰਾਣੀ ਜਿੰਦਾ ਦੇ ਪਿਤਾ ਸਰਦਾਰ ਮੰਨਾ ਸਿੰਘ ਔਲਖ ਬਾਰੇ ਇੱਕ ਵਿਲੱਖਣ ਅਤੇ ਹੈਰਾਨੀ ਭਰਿਆ ਤੱਥ ਇਹ ਵੀ ਹੈ ਕਿ ਇਤਿਹਾਸ ਵਿੱਚ ਉਸ ਦਾ ਨਾਂ ਸਿਰਫ ਜਿੰਦਾ ਦੇ ਜਨਮਦਾਤੇ ਵਜੋਂ ਹੀ ਆਉਂਦਾ ਹੈ, ਕੋਈ ਹੋਰ ਸਰਗਰਮੀ ਉਜਾਗਰ ਨਹੀਂ ਹੁੰਦੀ। ਮਹਾਰਾਣੀ ਜਿੰਦਾ ਨੇ ਖੁਸ਼ੀ ਦੇ ਕਈ ਸਾਲ ਬਿਤਾਏ। ਉਹਨਾਂ ਦਿਨਾਂ ਵਿੱਚ ਉਸ ਦੇ ਮਾਤਾ-ਪਿਤਾ ਦਾ ਉਸ ਦੇ ਕੋਲ ਆਉਣ ਦਾ ਕੋਈ ਜ਼ਿਕਰ ਨਹੀਂ ਆਉਂਦਾ। ਉਸ ਨੇ ਬੜਾ ਲੰਮਾ ਸਮਾਂ ਸੰਘਰਸ਼ ਕੀਤਾ, ਦੁੱਖ ਭੋਗੇ। ਇਹਨਾਂ ਦੁੱਖ ਭਰੇ ਵੇਲਿਆਂ ਵਿੱਚ ਵੀ ਸਰਦਾਰ ਮੰਨਾ ਸਿੰਘ ਦੁਆਰਾ ਆਪਣੀ ਧੀ ਦੇ ਹੱਕ ਵਿੱਚ ਖੜ੍ਹਨ ਬਾਰੇ, ਧੀ ਦੀ ਮਦਦ ਕਰਨ ਬਾਰੇ ਜਾਂ ਉਹਦੇ ਦੁੱਖ ਵਿੱਚ ਸ਼ਾਮਿਲ ਹੋਣ ਬਾਰੇ ਇਤਿਹਾਸੀ ਚੁੱਪ ਚੁੱਪ ਹੈ।
ਇਤਿਹਾਸ ਵਿੱਚ ਸਿਰਫ ਉਸ ਦੇ ਭਰਾ ਜਵਾਹਰ ਸਿੰਘ ਦਾ ਜ਼ਿਕਰ ਆਉਂਦਾ ਹੈ, ਜੋ ਦਲੀਪ ਸਿੰਘ ਦੇ ਰਾਜ ਸਮੇਂ, ਜਿਸ ਦੀ ਸਰਪ੍ਰਸਤ ਮਹਾਰਾਣੀ ਜਿੰਦਾ ਸੀ, ਸਿੱਖ ਰਾਜ ਦਾ ਵਜ਼ੀਰ ਬਣਿਆ ਅਤੇ ਸਿੱਖ ਫੌਜ ਹੱਥੋਂ ਮਾਰਿਆ ਗਿਆ ਸੀ।